ਭਾਰਤ ਅਤੇ ਪਾਕਿਸਤਾਨ ਦੇ ਵਿੱਚ ਹੋਈ ਜੰਗ ਦੇ ਬਾਅਦ ਜਿਹੜੇ ਹਾਲਾਤ ਹੁਣ ਕਾਫੀ ਸੁਧਰ ਗਏ ਨੇ, ਲੇਕਿਨ ਇਸ ਦੇ ਬਾਵਜੂਦ ਜਿਹੜੇ ਪਾਕਿਸਤਾਨ ਦੇ ਕਲਾਕਾਰ ਨੇ, ਉਹਨਾਂ ਵੱਲੋਂ ਜਿਹੜਾ ਪੰਜਾਬੀ ਇੰਡਸਟਰੀ ਨੂੰ ਲੈ ਕੇ ਜਿਹੜੇ ਵਿਵਾਦਿਤ ਬਿਆਨ ਦਿੱਤੇ ਸੀ ਤੇ ਹੁਣ ਉਸੇ ਬਿਆਨਾਂ ਦੇ ਉੱਤੇ ਜਿਹੜੇ ਪਾਕਿਸਤਾਨ ਦੇ ਹੀ ਕਲਾਕਾਰ ਵੱਲੋਂ ਆਪਣੇ ਹੀ ਕਲਾਕਾਰ ਦੀ ਪੋਲ ਖੋਲ੍ਹ ਦਿੱਤੀ ਗਈ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਇਫਤਿਖਾਰ ਠਾਕੁਰ ਦੀ, ਜਿਨ੍ਹਾਂ ਵੱਲੋਂ ਕਿ ਕੁਝ ਦਿਨ ਪਹਿਲਾਂ ਬਿਆਨ ਦਿੱਤਾ ਗਿਆ ਸੀ ਕਿ 15 ਫਿਲਮਾਂ ਜਿਹੜੀਆਂ ਸਾਈਨ ਹੋ ਚੁੱਕੀਆਂ ਨੇ, 350 ਕਰੋੜ ਦੇ ਲਗਭਗ ਜਿਹੜਾ ਉਹਨਾਂ ਤੇ ਪੈਸਾ ਲੱਗਾ ਹੈ। ਔਰ ਇਸ ਦੇ ਬਾਅਦ ਹੁਣ akramudas ਵੱਲੋਂ ਹੀ ਜਿਹੜਾ ਉਹਨਾਂ ਦੀ ਪੋਲ ਖੋਲ੍ਹੀ ਗਈ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਇਸ ਤਰ੍ਹਾਂ ਦੀ ਸਟੇਟਮੈਂਟ ਦੇਣ ਤੋਂ ਬਚਣਾ ਚਾਹੀਦਾ ਹੈ। ਔਰ ਦੂਸਰਾ ਉਹਨਾਂ ਨੇ ਕਿਹਾ ਹੈ ਕਿ ਸਾਡੇ ਤੇ ਜਿਹੜੇ ਪ੍ਰੋਡਿਊਸਰਾਂ ਨੇ ਪੈਸੇ ਲਗਾਏ ਆ ਤੇ ਜਿਹੜੇ ਪੰਜਾਬ ਦੇ ਫਨਕਾਰ ਹੈ, ਆਪਣੇ ਦੇਸ਼ ਦੇ ਸਾਡੇ ਜਿਹੜੇ ਫਨਕਾਰ ਹੈ ਪੰਜਾਬ ਦੇ, ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨਾਲ ਕੰਮ ਕੀਤਾ ਹੈ, ਉਹਨਾਂ ਵੱਲੋਂ ਵੀ ਜਿਹੜਾ ਸਾਡਾ ਕੰਮ ਸਰਾਹਿਆ ਗਿਆ ਹੈ ਤੇ ਜਿਸ ਦੇ ਬਾਅਦ ਹੀ ਸਾਨੂੰ ਜਿਹੜਾ ਕੰਮ ਮਿਲ ਪਾਇਆ ਸੀਗਾ। ਲੇਕਿਨ ਜਿਹੜੀ ਸਟੇਟਮੈਂਟ ਇਫਤਿਖਾਰ ਠਾਕੁਰ ਵੱਲੋਂ ਦਿੱਤੀ ਗਈ ਹੈ, ਉਹ ਇੱਦਾਂ ਦੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਦੋਨੋਂ ਦੇਸ਼ਾਂ ਦੇ ਵਿੱਚ ਹੁਣ ਹਾਲਾਤ ਜਿਹੜੇ ਨੇ ਕਾਫੀ ਸੁਧਰੇ ਹੋਏ ਨੇ ਤੇ ਜਿਹੜੇ ਦੋਨੋਂ ਦੇਸ਼ਾਂ ਦੇ ਬਾਰਡਰਾਂ ਤੇ ਜਿਹੜੇ ਫੌਜੀ ਤੈਨਾਤ ਨੇ, ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਲਈ ਵੀ ਜਿਹੜਾ ਰੱਬ ਤੋਂ ਦੁਆ ਕਰਦੇ ਹਾਂ ਕਿ ਉਹਨਾਂ ਲਈ ਵੀ ਜਿਹੜਾ ਸੋਚਿਆ ਜਾਵੇ ਤੇ ਜਿਹੜੇ ਜੰਗ ਦੇ ਹਾਲਾਤ ਜਿਸ ਤਰ੍ਹਾਂ ਸੁਧਰੇ ਨੇ, ਇਸ ਤਰ੍ਹਾਂ ਦੇ ਹੀ ਹਾਲਾਤ ਜਿਹੜਾ ਹੁਣ ਫਿਲਮ ਇੰਡਸਟਰੀ ਦੇ ਵੀ ਸੁਧਰਨੇ ਚਾਹੀਦੇ ਨੇ। ਦੋਨੋਂ ਦੇਸ਼ਾਂ ਦੀ ਜਿਹੜੀ ਫਿਲਮ ਇੰਡਸਟਰੀ ਹੈ, ਉਹਨਾਂ ਨੂੰ ਵੀ ਆਪਣੇ ਹਾਲਾਤ ਜਿਹੜੇ ਸੁਧਾਰ ਕੇ ਇੱਕ ਵਾਰ ਫਿਰ ਤੋਂ ਜਿਹੜਾ ਕੰਮ ਕਰਨਾ ਚਾਹੀਦਾ ਹੈ। ਫਿਲਹਾਲ ਜਿਹੜਾ akramudas ਵੱਲੋਂ ਇਫਤਿਖਾਰ ਠਾਕੁਰ ਦੇ ਖਿਲਾਫ ਜਿਹੜੀ ਇਹ ਸਟੇਟਮੈਂਟ ਦਿੱਤੀ ਗਈ ਹੈ ਤੇ ਇਹ ਤੋਂ ਇਹ ਸਾਬਿਤ ਹੁੰਦਾ ਹੈ ਕਿ ਪਾਕਿਸਤਾਨ ਦੇ ਕਲਾਕਾਰਾਂ ਦੀ ਆਪਸ 'ਚ ਤਾਲਮੇਲ ਨਹੀਂ ਹੈ ਔਰ ਇੱਕ ਪਾਕਿਸਤਾਨ ਦਾ ਕਲਾਕਾਰ ਝੂਠੇ ਅਗਰ ਇਲਜ਼ਾਮ ਲਗਾਉਂਦਾ ਹੈ ਤੇ ਦੂਸਰਾ ਉਸ ਦੀ ਪੋਲ ਖੋਲ੍ਹਦਾ ਨਜ਼ਰ ਆਉਂਦਾ ਹੈ। ਫਿਲਹਾਲ ਤੁਸੀਂ ਜੁੜੇ ਰਹੋ TV9 Bharatvarsh ਦੇ ਨਾਲ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, jalandhar.